ਅਸੀਂ ਬੇਨਤੀ ਕਰਦੇ ਹਾਂ ਵੀ ਮਜ਼੍ਹਬੀ ਸਿੱਖ ਭਾਈਚਾਰਾ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਹੈ, 60 ਲੱਖ ਦੇ ਕਰੀਬ ਕਰੀਬ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰਾ ਹੈ। ਵੱਡੀ ਗਿਣਤੀ ਦੇ ਵਿੱਚ ਹੋਣ ਦੇ ਕਾਰਨ ਪਰ ਇਹਨੂੰ ਉਹ ਮਰਤਬਾ ਹਾਸਲ ਨਹੀਂ ਹੋਇਆ ਜਿਹੜਾ ਹੋਣਾ ਚਾਹੀਦਾ ਸੀਗਾ। ਅਸੀਂ ਦੇਖਿਆ ਵੀ ਜਿਹੜੇ ਪਿੰਡਾਂ ਦੇ ਵਿੱਚ ਵੱਡੀ ਜਿਹੜੀ ਐਸਸੀ ਭਾਈਚਾਰਾ ਜਿੱਥੇ ਰਹਿੰਦਾ, ਮਜ਼੍ਹਬੀ ਸਿੱਖ ਭਾਈਚਾਰਾ ਜਾਂ ਜਿੰਨੇ ਵੀ ਐਸਸੀ ਭਾਈਚਾਰੇ ਰਹਿੰਦੇ ਆ, ਉਹਨਾਂ ਪਿੰਡਾਂ ਨੂੰ ਜਾਣਬੁੱਝ ਕੇ ਜਿਹੜਾ ਜਨਰਲ ਕਰ ਦਿੱਤਾ ਜਾਂਦਾ ਤੇ ਜਿੱਥੇ ਥੋੜ੍ਹੀ ਆਬਾਦੀ ਹੁੰਦੀ ਹੈ ਭਾਈਚਾਰੇ ਦੀ, ਉਹਨਾਂ ਪਿੰਡਾਂ ਨੂੰ ਜਨਰਲ ਕਰ ਦਿੱਤਾ ਜਾਂਦਾ ਹੈ। ਸਾਡਾ ਪਿੰਡ ਰਾਜੇਆਣਾ ਵੀ 6000 ਦੇ ਕਰੀਬ ਵੋਟ ਰੱਖਦਾ ਹੈ, ਪਰ ਪਿਛਲੇ 70 ਸਾਲਾਂ ਤੋਂ ਕਦੇ ਵੀ ਰਾਜੇਆਣੇ ਨੂੰ ਰਿਜ਼ਰਵ ਨਹੀਂ ਕੀਤਾ ਗਿਆ ਗਾ, ਕਿਉਂਕਿ ਵੋਟ ਤੰਤਰ ਦੇ ਵਿੱਚ ਸਭ ਨੂੰ ਵੋਟ ਮੰਗਣ ਦਾ ਅਧਿਕਾਰ ਹੈ। ਇਸ ਕਰਕੇ ਅਸੀਂ ਪਿੰਡ ਵਾਲਿਆਂ ਨੇ ਸਾਰਿਆਂ ਨੇ ਸੋਚਿਆ ਵੀ ਇਹੋ ਜਿਹਾ ਕੋਈ ਨੌਜਵਾਨ ਮੁੰਡਾ ਹੋਵੇ ਜਿਹੜਾ ਸਮਾਜਿਕ ਬੁਰਾਈਆਂ ਤੋਂ ਦੂਰ ਹੋਵੇ, ਨਸ਼ਿਆਂ ਪੱਤਿਆਂ ਤੋਂ ਦੂਰ ਹੋਵੇ ਤੇ ਦੇਸ਼ ਵਿਦੇਸ਼ ਦੀ ਸਮਝ ਰੱਖਦਾ ਹੋਵੇ, ਪਿੰਡ ਦੀ ਸਮਝ ਰੱਖਦਾ ਹੋਵੇ, ਸਰਕਾਰੀ ਦਰਬਾਰੇ ਵੀ ਆਉਣਾ ਜਾਣਾ ਹੋਵੇ ਉਹਦਾ, ਤਾਂ ਫਿਰ ਸਾਨੂੰ ਇਹ ਮੁੰਡਾ ਸੁੱਝਿਆ, ਤਾਂ ਅਸੀਂ ਇਹਨੂੰ ਜਿਹੜਾ ਕੈਂਡੀਡੇਟ ਬਣਾਇਆ। ਇਸ ਕਰਕੇ ਬਣਾਇਆ ਕਿ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਦੀ 2300 ਵੋਟਾਂ, 2380 ਵੋਟਾਂ ਦੇ ਵਿੱਚੋਂ 1700 ਵੋਟ ਰਾਜੇਆਣਾ ਬਿੱਗਾ ਵਿੱਚ ਇਕੱਲੇ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈ। ਤਾਂ ਕਿਉਂ ਨਾ ਆਪਾਂ ਆਪਦਾ ਸਰਪੰਚ ਹੀ ਬਣਾ ਲਈਏ, ਆਪਾਂ ਉਡੀਕੋ ਹੀ ਨਾ ਉਸ ਨੂੰ, ਰਿਜ਼ਰਵ ਕੈਟਾਗਰੀ ਨੂੰ ਉਡੀਕੀਏ ਹੀ ਨਾ ਆਪਾਂ ਵੀ ਸਾਡਾ ਪਿੰਡ ਰਿਜ਼ਰਵ ਹੋਊਗਾ ਤਾਂ ਤਾਂ ਸਰਪੰਚ ਬਣਾਵਾਂਗੇ। ਇਸ ਕਰਕੇ ਪਿੰਡ ਵਾਲੇ ਸਾਰੇ ਭਾਈਚਾਰੇ ਨੇ, ਐਸਸੀ ਭਾਈਚਾਰੇ ਨੇ ਮਤਲਬ ਲੋਕਾਂ ਨਾਲ ਤਾਲਮੇਲ ਕੀਤਾ। ਉਹਦੇ ਵਿੱਚ ਜਨਰਲ ਭਾਈਚਾਰਾ ਤੇ ਹੋਰ ਦੂਜੇ ਭਾਈਚਾਰਿਆਂ ਨੇ ਸਾਨੂੰ ਸਹਿਯੋਗ ਕੀਤਾ ਤੇ ਅਸੀਂ ਇਹ ਕੈਂਡੀਡੇਟ ਬਣਾਇਆ।
ਅੱਛਾ ਬਾਈ ਜੀ, ਕਿਵੇਂ ਲੱਗ ਰਿਹਾ ਹੈਗਾ, ਦਿਓਗੇ ਸਾਥ ਫਿਰ?
ਬਾਈ ਜੀ, ਪਹਿਲਾਂ ਤਾਂ ਮੈਂ ਮੌੜ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਹੜੇ ਸਾਡੇ ਕੋਲੇ ਆ ਕੇ ਸਾਡੇ ਦਬੜੇ ਕੁਚਲੇ ਲੋਕਾਂ ਨੂੰ ਜਾਗਰਤ ਕਰ ਰਹੇ ਆ। ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਸਾਡੇ 'ਚ ਉਪਰਾਲਾ ਨਹੀਂ ਸੀਗਾ ਇਹ, ਉਹ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਗੱਲ ਕਹੂੰਗਾ ਵੀ ਆਪਣੇ 'ਚ ਡਾਕਟਰ ਅੰਬੇਦਕਰ ਨੇ ਬਹੁਤ ਕੁਝ ਦਿੱਤਾ ਆ, ਥੋੜ੍ਹਾ ਸਮਝੋ, ਉੱਠੋ। ਜੋ ਕੁਝ ਲੋਕ ਪੜ੍ਹੇ ਲਿਖੇ ਆਪਣੇ ਐਸਸੀ ਭਾਈ ਦੇ, ਉਹਨਾਂ ਨੂੰ ਜਾਗਰਤ ਕਰੋ। ਬਹੁਤ ਟਾਈਮ ਹੋ ਗਿਆ, ਥੋੜ੍ਹਾ ਜਾਗੋ। ਇਸ ਕਰਕੇ ਸਾਰੇ ਪੰਜਾਬ ਵਾਸੀ, ਮੈਂ ਤੇ ਆਪਣੇ ਇਕੱਲੇ ਪਿੰਡ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੇ ਪੰਜਾਬ ਵਾਸੀਆਂ ਦੀ ਹੀ ਗੱਲ ਕਰ ਰਿਹਾ ਵੀ ਜਿਹੜਾ ਆਪਣਾ ਮਜ਼੍ਹਬੀ ਸਿੱਖ ਭਾਈਚਾਰਾ ਨਾ, ਇਹਦਾ ਬਹੁਤ ਵੱਡਾ ਉਪਰਾਲਾ ਹੈ। ਇਹਨੂੰ ਥੋੜ੍ਹਾ ਸਮਝੋ, ਸਾਰਿਆਂ ਨੂੰ ਖੜ੍ਹਾਓ, ਆਪਦਾ ਆਪਦਾ ਹੱਕ ਲੈਣ ਵਾਸਤੇ ਸਾਰਾ ਆਪਣਾ ਭਾਈਚਾਰਾ ਤੁਹਾਡੇ ਨਾਲ ਨਾਲ ਆ, ਖੜੂਗਾ। ਜਿਵੇਂ ਅੱਜ ਤੁਸੀਂ ਦੇਖ ਲਓ, ਸਾਡਾ ਭਾਈਚਾਰਾ ਇਕੱਠਾ ਹੋ ਗਿਆ। ਹੁਣ ਉਹ ਗੱਲ ਨਹੀਂ ਰਹਿ ਗਈ। ਸਾਡੇ ਲੋਕ ਪੜ੍ਹੇ ਲਿਖ ਕੇ ਬਾਹਰਲੀਆਂ ਕੰਟਰੀਆਂ 'ਚ ਬਹੁਤ ਜਾ ਚੁੱਕੇ ਆ ਮਜ਼੍ਹਬੀ ਸਿੱਖ ਕੌਮ ਦੇ। ਜੇ ਹਜੇ ਵੀ ਅਸੀਂ ਲੋਕ ਪਿੱਛੇ ਰਹਿਣ ਨੂੰ ਤਿਆਰ ਹਾਂ ਤੇ ਫਿਰਦੇ ਰਹੋ। ਇਸ ਕਰਕੇ ਸਾਰੇ ਬੇਨਤੀ ਹੈ, ਸਾਰੇ ਪੰਜਾਬ ਵਾਸੀਆਂ ਨੂੰ ਹੀ ਬੇਨਤੀ ਹੈ ਵੀ ਆਪਣੇ ਮਜ਼੍ਹਬੀ ਸਿੱਖ ਬਹੁਤ ਹੀ ਵੱਡੀ ਤਕੜੀ ਕੌਮ ਹੈ, ਇਹ ਨਾਲ ਜੁੜ ਕੇ ਚੱਲੋ। ਕੋਈ ਕਿਸੇ ਦੇ ਮਗਰ ਨਾ ਜਾਓ, ਕੋਈ ਸ਼ਰਾਬ ਮਗਰ ਨਾ ਜਾਓ, ਕਾਸੇ ਮਗਰ ਨਾ ਜਾਓ, ਆਪਦੀ ਵੋਟ ਦੀ ਪਹਿਚਾਣ ਕਰੋ, ਇਹ ਜ਼ਰੂਰੀ ਹੈ। ਜੇ ਆਪਾਂ ਇਸ ਤਰ੍ਹਾਂ ਹੀ ਰਹੇ ਗਏ, ਆਹ ਪੀੜ੍ਹੀ ਤਾਂ ਚੱਲ ਪਊਗੀ, ਜਿਹੜੀ ਇਹ ਤੋਂ ਪਿਛਲੀ ਪੀੜ੍ਹੀ ਤਾਂ ਖਤਮ ਹੀ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਨਾ, ਇਹਦੇ ਵਿੱਚ ਬਹੁਤ ਹੀ ਜਾਤੀ ਦੇ ਬੱਚੇ ਚਿੱਟੇ ਦੀ ਭੇਟ ਚੜ੍ਹ ਰਹੇ ਆ। ਜੇ ਇਸ ਕੌਮ ਨੇ ਥੋੜ੍ਹਾ ਜਿਹਾ, ਇਸ ਪੀੜ੍ਹੀ ਜਨਸੰਖਿਆ ਨੇ ਕਰ ਲਿਆ ਕੁਛ ਤਾਂ ਠੀਕ ਹੈ, ਨਹੀਂ ਇਦੂੰ ਤਾਂ ਅਗਾਂਹ ਖਤਮ ਹੈ।
ਅੱਛਾ ਬਾਈ, ਤੁਹਾਨੂੰ ਲੱਗਦਾ ਹੈਗਾ ਵੀ ਜਿਹੜਾ ਇਹ ਤੁਹਾਡਾ ਇੱਥੋਂ ਵਾਲਾ ਉੱਦਮ ਹੈਗਾ, ਮੀਡੀਆ ਦੇ ਥਰੂ ਹੋਰ ਪਿੰਡ ਵੀ ਆ ਜਿਹੜੇ ਇਸ ਤਰੀਕੇ ਦੇ ਨਾਲ ਅੱਗੇ ਆਉਣਗੇ?
ਬਿਲਕੁਲ ਜੀ, ਬਿਲਕੁਲ। ਮੈਂ ਮਜ਼੍ਹਬੀ ਸਿੱਖ ਭਲਾਈ ਮੰਚ ਨਾਂ ਦੀ ਸੰਸਥਾ ਅਸੀਂ ਚਲਾਉਂਦੇ ਹਾਂ, ਸਾਡੀ ਟੀਮ ਹੈ ਪੂਰੇ ਪੰਜਾਬ ਵਿੱਚ, ਤਾਂ ਅਸੀਂ ਇਹ ਪੂਰੇ ਪੰਜਾਬ ਵਿੱਚ ਹੀ ਇਹ ਲਾਗੂ ਕਰਨਾ ਚਾਹੁੰਦੇ ਹਾਂ। ਇਹ ਅੱਜ ਹੀ ਨਹੀਂ, ਅਸੀਂ ਤਾਂ ਪਿਛਲੇ 15 ਸਾਲਾਂ ਤੋਂ ਲੱਗੇ ਹੋਏ ਹਾਂ ਇਸ ਕੰਮ ਦੇ ਵਿੱਚ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਲੈ ਕੇ ਅਸੀਂ ਬਹੁਤ ਸਾਰੇ ਸਾਥੀ ਚੱਲੇ ਹੋਏ ਨੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਜਿਹੜੀ ਪਹਿਲੀ ਇੱਕ ਯਾਤਰਾ ਨਿਕਲੀ ਸੀ ਬਠਿੰਡੇ ਤੋਂ, ਮੈਂ ਉਦੋਂ ਬਹੁਤ ਛੋਟਾ ਸੀਗਾ ਤੇ ਮੈਂ ਥੋੜ੍ਹਾ ਜਿਹਾ ਉਹਦੇ ਨਾਲ ਸਫ਼ਰ ਵੀ ਕੀਤਾ ਉਹਨਾਂ ਨਾਲ, ਤੇ ਉਹਨਾਂ ਦੇ ਇਤਿਹਾਸ ਪੜ੍ਹਿਆ ਹੈ, ਉਹਨਾਂ ਦਾ ਸਾਹਿਤ ਪੜ੍ਹਿਆ ਤੇ ਰਾਜਨੀਤੀ ਉਹ ਕਹਿੰਦੇ ਜ਼ਰੂਰੀ ਹੈ। ਤੇ ਮੈਂ ਅੱਜ ਵੀ ਕਹਿੰਦਾ, ਸਮੁੱਚੇ ਪੰਜਾਬ ਵਾਸੀਆਂ ਨੂੰ ਕਹਿੰਦਾ ਵੀ ਇੱਕ ਇੱਕ ਸਰਪੰਚ ਦੀ ਵੋਟ ਦੇਣ ਦੇ ਨਾਲ ਨਾਲ, ਉਦੋਂ ਉਹਨਾਂ ਨੇ ਕਿਹਾ ਸੀਗਾ ਕਾਂਸ਼ੀ ਰਾਮ ਜੀ ਨੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ, ਵੀ ਇੱਕ ਵੋਟ ਤੇ ਇੱਕ ਨੋਟ। ਤੇ ਮੈਂ ਅੱਜ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਕਹਿਣਾ ਹੈ ਕਿ ਅੱਜ ਵੀ ਇੱਕ ਸਰਪੰਚ ਨੂੰ ਇੱਕ ਵੋਟ ਤੇ 100 ਦਾ ਨੋਟ, ਵੈਸੇ ਤਾਂ ਹੁਣ 2000 ਦਾ ਨੋਟ ਦੇਣਾ ਚਾਹੀਦਾ ਮਹਿੰਗਾਈ ਦੇ ਹਿਸਾਬ ਨਾਲ, ਪਰ 500 ਦਾ ਨੋਟ ਜ਼ਰੂਰ ਦੇਣਾ ਚਾਹੀਦਾ ਇੱਕ ਵੋਟ ਤੇ। ਤੇ ਸਮੁੱਚੇ ਪੰਜਾਬ ਵਿੱਚ ਹੀ ਚਾਹੀਦਾ ਹੈ। ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜਿਹੜਾ ਵੱਡੀ ਗਿਣਤੀ 'ਚ ਪੰਜਾਬ ਵਿੱਚ ਵਸਦਾ, 60 ਲੱਖ ਲੋਕ ਆ ਤੁਸੀਂ ਪੰਜਾਬ ਵਿੱਚ, ਜੇ ਚਾਹਣ ਤਾਂ ਮਾਲਵੇ ਦੇ ਇਕੱਲੇ ਲੋਕ ਮੁੱਖ ਮੰਤਰੀ ਬਣਾ ਸਕਦੇ ਆ ਪੰਜਾਬ ਵਿੱਚ। ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਮਾਲਵੇ 'ਚ ਵਸਦੇ ਆ, ਮਾਲਵਾ, ਮਾਝਾ, ਇਹ ਦੋ ਜਿਹੜੇ ਸਾਡੇ ਹੈਗੇ ਆ, ਉੱਥੇ ਬਹੁਤ ਗਿਣਤੀ 'ਚ ਆ ਸਾਡੇ, ਵੈਸੇ ਤਾਂ ਸਾਰਾ ਪੰਜਾਬ ਹੀ, ਪਰ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਏਕੇ ਦੀ ਲੋੜ ਹੈ। ਏਕਾ ਨਾ ਹੋਣ ਕਾਰਨ ਹੀ ਇਹ ਲੋਕ ਜਿਹੜੇ ਹੈਗੇ ਆ ਗਰੀਬੀ ਦੀ ਦਲਦਲ ਵਿੱਚ ਧੱਸਦੇ ਜਾ ਰਹੇ ਆ, ਨਸ਼ਿਆਂ ਵਿੱਚ ਧੱਸਦੇ ਜਾ ਰਹੇ ਆ। ਅੱਜ ਦੇਖਦੇ ਹਾਂ ਅਸੀਂ ਨਸ਼ਿਆਂ ਦੇ ਜਿਹੜੇ ਕਰਿੰਦੇ ਆ ਉਹ ਸਾਡੇ ਲੋਕ ਆ ਤੇ ਜਿਹੜੇ ਨਸ਼ਿਆਂ ਦੇ ਵੱਡੇ ਸੌਦਾਗਰ ਆ ਉਹ ਹੋਰ ਲੋਕ ਆ। ਅੱਜ ਜੇ ਜੇਲ੍ਹਾਂ 'ਚ ਵੇਖਦੇ ਆ ਤਾਂ ਜਿਹੜੇ ਹੈਗੇ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਬਹੁਤੇ ਲੋਕ ਬੈਠੇ ਨੇ ਜੇਲ੍ਹਾਂ 'ਚ ਛੋਟੇ ਛੋਟੇ ਗੱਲਾਂ 'ਚ। ਤੇ ਮੈਂ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਵੀ ਕਹਿਣਾ ਹੈ, ਨੌਜਵਾਨਾਂ ਨੂੰ ਕਹਿਣਾ ਖਾਸ ਕਰਕੇ ਕਿ ਸਮਾਜਿਕ ਬੁਰਾਈਆਂ ਤੋਂ ਦੂਰ ਹੋ ਜਾਓ, ਆਹ ਕ੍ਰਿਮੀਨਲ ਵਾਲੇ ਪਾਸੇ ਤੋਂ ਦੂਰ ਹੋ ਜਾਓ, ਜਿਹਦੇ ਤੇ ਇੱਕ ਵਾਰੀ ਪਰਚਾ ਪੈ ਜੇ, ਨਾ ਤਾਂ ਉਹ ਕੋਈ ਨੌਕਰੀ ਕਰ ਸਕਦਾ ਸਰਕਾਰੀ, ਨਾ ਉਹ ਬਾਹਰ ਜਾ ਸਕਦਾ ਹੈ। ਤੇ ਤੁਸੀਂ ਕਾਨੂੰਨ ਦਾ ਮਾਣ ਸਤਿਕਾਰ ਜ਼ਿਆਦਾ ਕਰਨਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇਹ ਕਾਨੂੰਨ ਬਣਾਇਆ ਹੈ। ਸਾਨੂੰ ਵੱਧ ਤੋਂ ਵੱਧ ਕਾਨੂੰਨ ਦਾ ਸਾਥ ਦੇਣਾ ਚਾਹੀਦਾ ਹੈ, ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ ਚਾਹੀਦਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਅੱਜ ਜਿਵੇਂ ਮਜ਼੍ਹਬੀ ਸਿੱਖ ਭਾਈਚਾਰੇ ਨੇ ਆਪਦਾ ਅੱਜ ਸਰਪੰਚ ਬਣਾਇਆ ਹੈ, ਇੱਦਾਂ ਹੀ ਤੁਸੀਂ ਜਨਰਲ ਹਲਕਿਆਂ ਤੇ ਆਪਦੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਐਮਐਲਏ ਬਣਾਓ, ਇੱਦਾਂ ਹੀ ਇੱਕ ਵਾਰ ਤੁਸੀਂ ਮਜ਼੍ਹਬੀ ਸਿੱਖ ਭਾਈਚਾਰੇ ਦਾ ਮੁੱਖ ਮੰਤਰੀ ਬਣਾਓ। ਇਹ ਅਸੀਂ ਵੱਡੀ ਆਸ ਰੱਖਦੇ ਹਾਂ ਤੁਹਾਡੇ ਤੋਂ। ਇਹੀ ਅੱਜ ਦੀ ਬੇਨਤੀ ਕਰਨੀ ਚਾਹੁੰਦੇ ਹਾਂ। ਅੱਜ ਰਾਜੇਆਣੇ ਪਿੰਡ ਦੀਆਂ, ਰਾਜੇਆਣੇ ਵਿੱਘਾ ਪੱਤੀ ਦੀਆਂ, ਕਿਉਂਕਿ ਰਾਜੇਆਣੇ ਪਿੰਡ ਵਿੱਚ ਤਿੰਨ ਪੰਚਾਇਤਾਂ ਬਣਦੀਆਂ ਨੇ। ਦੂਜੀ ਪੰਚਾਇਤ ਦੋ ਵਾਰੀ ਰਿਜ਼ਰਵ ਹੋ ਗਈ ਸੀਗੀ, ਜਦੋਂ ਕਿ ਤੀਜੀ ਰੋਟੇਸ਼ਨ ਸਾਡੀ ਬਣਦੀ ਸੀ, ਪਰ ਸਥਾਨਕ ਉਦੋਂ ਦੇ ਐਮਐਲਏ ਨੇ ਸਾਡੀ ਉਹ ਟਿਕਟ ਕਟਾ ਕੇ, ਸਾਡੀ ਉਹ ਕਟਵਾ ਕੇ ਰਿਜ਼ਰਵੇਸ਼ਨ ਉਹ ਦੂਜੇ ਪਾਸੇ ਨੂੰ ਕਰਤੀ। ਇਸ ਕਰਕੇ ਅੱਜ ਲੋੜ ਹੈ ਸਾਨੂੰ ਏਕੇ ਦੀ ਲੋੜ ਹੈ। ਸੋ ਜਿੱਦਾਂ ਰਾਜਿਆਣੇ ਦੇ ਲੋਕਾਂ ਨੇ, ਮਜ਼੍ਹਬੀ ਸਿੱਖ ਭਾਈਚਾਰੇ ਨੇ ਏਕਾ ਕਰਕੇ ਆਪਣਾ ਉਮੀਦਵਾਰ ਬਣਾਇਆ ਹੈ, ਇਸੇ ਤਰ੍ਹਾਂ ਸਮੁੱਚੇ ਪੰਜਾਬ ਵਿੱਚ ਜਿਹੜਾ ਹੈਗਾ ਆਪਦੇ ਆਪਦੇ ਪਿੰਡਾਂ ਵਿੱਚ ਜਿੱਥੇ ਤੁਹਾਡੀ ਬਹੁ ਗਿਣਤੀ ਹੈ, ਜਿੱਥੇ ਤੁਹਾਡੀ 500 ਵੋਟ ਵੀ ਹੈ, ਜਿੱਥੇ ਤੁਹਾਡੀ 300 ਵੋਟ ਵੀ ਹੈ, ਉੱਥੇ ਉੱਥੇ ਆਪਦੇ ਸਰਪੰਚ ਖੜ੍ਹੇ ਕਰੋ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ ਸਮੁੱਚੇ ਟੀਵੀ ਚੈਨਲਾਂ ਦਾ ਅੱਜ ਜਿੰਨੇ ਵੀ ਆਏ ਆ। ਇਸ ਕਰਕੇ ਜਿਹੜਾ ਮਜ਼੍ਹਬੀ ਸਿੱਖ ਭਾਈਚਾਰਾ ਵੱਡੀ ਗਿਣਤੀ 'ਚ ਵਸਦਾ ਹੈ, ਆਪਦੇ ਇਹ ਧਰਾਤਲ ਹੈ ਜਿਹੜਾ ਛੋਟਾ ਸਭ ਤੋਂ ਜ਼ੀਰੋ ਗਰਾਊਂਡ ਹੈ, ਉਹ ਗ੍ਰਾਮ ਪੰਚਾਇਤਾਂ ਦੀ ਗਰਾਊਂਡ ਹੈ। ਇਹਦੇ ਵਿੱਚ ਮੈਂਬਰ ਪੰਚਾਇਤ, ਸਰਪੰਚ, ਬਲਾਕ ਸੰਮਤੀ, ਐਮਐਲਏ ਤੇ ਐਮਪੀ, ਇਹ ਸਾਰੇ ਆਪਣੇ ਨੂੰ ਖਾਸ ਕਰਕੇ ਦੋ ਸੀਟਾਂ ਮਜ਼੍ਹਬੀ ਸਿੱਖਾਂ ਨੂੰ ਦੇਣੀਆਂ ਚਾਹੀਦੀਆਂ। ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦਾਂ 12.5% ਸਾਨੂੰ ਨੌਕਰੀਆਂ 'ਚ ਮਿਲੀ ਹੈ ਰਿਜ਼ਰਵੇਸ਼ਨ, ਇੱਦਾਂ ਹੀ ਸਾਨੂੰ ਰਾਜਨੀਤੀ 'ਚ ਵੀ 12.5% ਮਿਲਣੀ ਚਾਹੀਦੀ ਹੈ। ਅੱਜ ਜੇ ਗੱਲ ਕਰੀਏ, ਅਸੀਂ 60 ਲੱਖ ਵੋਟ ਵਾਲੇ ਹਾਂ, ਸਾਡੇ 8 ਐਮਐਲਏ ਹੈ, ਸਾਡੇ ਇੱਕ ਮੰਤਰੀ ਹੈ ਤੇ ਦੂਜਾ ਭਾਈਚਾਰਾ ਇੱਕ, ਉਹਦੇ 16 ਐਮਐਲਏ ਹੈ, ਉਹਦੇ ਤਿੰਨ ਮੰਤਰੀ ਹੈ, ਵੱਡੀਆਂ ਪਦਵੀਆਂ ਦੇ ਮੰਤਰੀ ਹੈ। ਸਾਡਾ ਕਿਸੇ ਭਾਈਚਾਰੇ ਨਾਲ ਕੋਈ ਵਿਰੋਧ ਨਹੀਂਗਾ, ਪਰ ਅਸੀਂ ਤਾਂ ਆਪਦਾ ਹੱਕ ਮੰਗਦੇ ਹਾਂ ਵੀ ਸਾਡੇ ਘੱਟੋ ਘੱਟ ਪੰਜ ਮੰਤਰੀ ਹੋਣੇ ਚਾਹੀਦੇ ਆ, 17 ਐਮਐਲਏ ਹੋਣੇ ਚਾਹੀਦੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ। ਇਹ ਸਾਡੀ ਬੇਨਤੀ ਹੈ। ਸੋ ਅੱਜ ਇੰਨਾ ਹੀ, ਫੇਰ ਕਦੇ ਤੁਹਾਡਾ ਫੇਰ ਦਰਸ਼ਨ ਕਰਾਂਗੇ। ਬਹੁਤ ਬਹੁਤ ਧੰਨਵਾਦ।